ਜੀ। ਸਵੇਰੇ ਸਾਢੇ ਚਾਰ ਵਜੇ ਦਾ ਦ੍ਰਿਸ਼ ਹੈਗਾ ਵਾਹਿਗੁਰੂ ਜੀ ਦੇ ਘਰ ਦਾ। ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਤੇ ਆਪਣਾ ਇੱਥੇ ਹੈਗਾ ਅਖੰਡ ਪਾਠ ਰੱਖਿਆ ਹੋਇਆ ਤੇ ਆਪਾਂ ਜਾ ਰਹੇ ਹਾਂ ਮੱਥਾ ਟੇਕਣ ਤੇ ਬੈਠਾਂਗੇ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਮੈਂ ਗੁਰੂ ਘਰ ਦੇ ਅੰਦਰ ਦੀ ਫੋਟੋ ਨਹੀਂ ਲੈਂਦੀ, ਕਿਉਂਕਿ ਅੰਦਰ ਫੋਟੋ ਖਿੱਚਣਾ ਮਨਾ ਹੁੰਦਾ ਨਾ, ਤੇ ਫਿਰ ਚੰਗਾ ਨਹੀਂ ਲੱਗਦਾ ਬੰਦਾ ਇਸ ਤਰ੍ਹਾਂ। ਤੇ ਦੇਖੋ ਕਿੰਨਾ ਸੋਹਣਾ ਕੀਰਤਨ ਹੋ ਰਿਹਾ ਅੰਮ੍ਰਿਤ ਵੇਲੇ। ਤੇ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗੀ ਉਹ ਜਿਹੜਾ ਛੇਹਰਟਾ ਖੂਹ ਆ ਜਿੱਥੋਂ ਆਪਾਂ ਜਲ ਪੀਂਦੇ ਹਾਂ, ਉਹਦੇ ਦਰਸ਼ਨ ਜੇ ਮੇਰੇ ਕੋਲ ਕਰਾਏ ਗਏ ਮੈਂ ਤੁਹਾਨੂੰ ਜ਼ਰੂਰ ਕਰਾਉਂਗੀ, ਪੂਰੀ ਕੋਸ਼ਿਸ਼ ਕਰੂੰਗੀ, ਕਿਉਂਕਿ ਆਪਣਾ ਅਖੰਡ ਪਾਠ ਸਾਹਿਬ ਵੀ ਉੱਥੇ ਨੇੜੇ ਦੇ ਰੂਮ 'ਚ ਰੱਖਿਆ ਹੈ ਬਿਲਕੁਲ, ਜਿੱਥੇ ਉਹ ਮਤਲਬ ਛੇਹਰਟਾ, ਛੇਹਰਟਾ ਮਤਲਬ ਛੇ ਮਾਲਾ ਵਾਲਾ। ਤੇ ਇਹ ਮੈਂ ਬਾਹਰ ਖੜ੍ਹੀ ਹਾਂ ਬਿਲਕੁਲ ਗੇਟ ਦੇ ਬਾਹਰ। ਤੇ ਬਿਲਕੁਲ ਗੇਟ ਦੇ ਬਾਹਰ ਖੜ੍ਹੀ ਹਾਂ ਤੇ ਸੰਗਤਾਂ ਜਾ ਰਹੀਆਂ ਨੇ ਅੰਦਰ। ਤੇ ਇਹ ਹੈਗਾ ਬਾਹਰੋਂ ਗੁਰਦੁਆਰਾ ਸਾਹਿਬ, ਤੇ ਮੈਂ ਇੱਥੋਂ ਬਸ ਇੱਥੋਂ ਤੱਕ ਹੀ ਵੀਡੀਓ ਬਣਾਉਂਦੀ ਹੁੰਦੀ ਹਾਂ। ਤੇ ਅੰਦਰ ਮੈਂ ਕੋਸ਼ਿਸ਼ ਕਰੂੰਗੀ ਜੇ ਮੇਰੇ ਕੋਲੋਂ ਉਹ ਛੇਹਰਟਾ ਖੂਹ ਸਾਹਿਬ ਦੇ ਦਰਸ਼ਨ ਕਰਵਾਏ ਗਏ ਨਾ, ਜਿਹੜਾ ਛੇ ਮਾਲਾ ਚੱਲਦੀਆਂ ਜਿਹੜੀਆਂ ਗੁਰੂ ਸਾਹਿਬ ਨੇ ਜਿਸ ਦੇ ਨਾਮ ਤੇ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਣਵਾਇਆ ਸੀ, ਇਹ ਉਹ ਗੁਰਦੁਆਰਾ ਹੈ। ਅਸੀਂ ਇੱਥੇ ਆਉਂਦੇ ਹਰ ਸਾਲ ਲਗਾਤਾਰ ਪੰਦਰਾਂ ਸਾਲ ਹੋ ਗਏ ਸਾਨੂੰ ਇੱਥੇ। ਸਿਮਰਨ ਦੀ ਅਰਦਾਸ ਕਰਵਾਈ ਸੀਗੀ, ਉਦੋਂ ਦੇ ਹੀ ਆਉਂਦੇ ਹਾਂ ਅਸੀਂ।
ਸੋ ਚੰਦਾ ਉਗਵੈ, ਸੂਰਜ
ਤੇ ਆਪਾਂ ਆਏ ਹੋਏ ਹਾਂ, ਅਖੰਡ ਪਾਠ ਰੱਖਿਆ ਹੋਇਆ ਤੇ ਹੁਣ ਚੱਲੇ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।